ਭਾਨਾ ਸਿੱਧੂ ਨੇ ਤੁਹਾਡੇ ਤੋਂ ਕਿੰਨੇ ਪੈਸੇ ਲਏ ਸੀ ਇਸ ਕੰਮ ਕਰਵਾਉਣ ਦੇ ਵਿੱਚ?
ਸਰ, ਅਗਰ ਉਹ ਸਾਡੇ ਤੋਂ 10,000 ਮੰਗ ਲੈਂਦੇ ਨਾ, ਅਸੀਂ ਬਹੁਤ ਖੁਸ਼ ਹੋ ਕੇ ਦੇ ਦਿੰਦੇ, ਕਿਉਂਕਿ ਕਿੱਥੇ ਸਾਡਾ 2-2.5 ਲੱਖ ਰੁਪਏ ਮਰ ਰਿਹਾ ਸੀ, ਕਿੱਥੇ 10,000। ਅਸੀਂ 10,000 ਦਾ ਤਾਂ ਪੈਟਰੋਲ ਲਾਤਾ ਸਰ ਉਹਨਾਂ ਨੂੰ ਜਾਂਦੇ ਆਂਦੇ, ਪੂਰਾ ਸਾਲ ਅਸੀਂ ਉਹਨਾਂ ਕੋਲ ਗੇੜੇ ਕੱਢੇ ਆ।
ਕਿੰਨੇ ਮੰਗੇ ਭਾਨਾ ਸਿੱਧੂ ਨੇ ਪੈਸੇ?
ਸਰ, ਉਹਨਾਂ ਨੂੰ ਪੈਸੇ ਮੰਗਣ ਦੀ ਲੋੜ ਨਹੀਂ ਹੈ। ਉਹਨਾਂ ਨੇ ਸਾਡੇ ਤੋਂ ਪੈਸੇ ਮੰਗੇ ਹੁੰਦੇ, ਮੈਂ ਅੱਜ ਇੱਥੇ ਇੰਟਰਵਿਊ ਨਾ ਦੇ ਰਹੀ ਹੁੰਦੀ। ਮੈਂ ਇਹ ਗੱਲ ਨਾ, ਮੈਂ ਪਹਿਲਾਂ ਜਦੋਂ ਐਵੇਂ ਦੀ ਵੀਡੀਓਜ਼ ਦੇਖਦੀ ਸੀ ਨਾ, ਮੇਰੇ ਅੰਦਰ ਇੱਕ ਕੰਟਰਾਡਿਕਟ ਕੁਐਸਚਨ ਆਉਂਦਾ ਸੀ ਇੱਕ ਕੀ ਪਤਾ ਨਹੀਂ ਰਿਐਲਿਟੀ ਕੀ ਹੈ। ਅੱਜ ਮੈਂ ਲਾਈਵ ਉਹ ਚੀਜ਼ ਫੇਸ ਕਰ ਰਹੀ ਹਾਂ ਨਾ ਕਿ ਮੈਂ ਇੱਕ ਉਸ ਇਨਸਾਨ ਨੂੰ ਮਿਲੀ ਜਿਹਨੇ ਮੈਨੂੰ ਇਹ ਕਿਹਾ ਕਿ ਭੈਣ, ਤੈਨੂੰ ਡਰਨ ਦੀ ਲੋੜ ਨਹੀਂ ਹੈ, ਤੁਸੀਂ ਡਰਨਾ ਬੰਦ ਕਰ ਦਿਓ, ਅਸੀਂ ਖੜੇ ਹਾਂ ਤੁਹਾਡੇ ਨਾਲ, ਹੈ ਨਾ, ਤੁਸੀਂ ਡਰੋ ਨਾ, ਇਹ ਤੁਹਾਡੇ ਪੈਸੇ ਮਾਰ ਨਹੀਂ ਸਕਦੇ। ਉਹ ਇਨਸਾਨ ਤੇ ਤੁਸੀਂ ਐਵੇਂ ਦਾ ਐਲੀਗੇਸ਼ਨ ਲਗਾ ਰਹੇ ਹੋ ਕਿ ਉਹ 10,000 ਮੰਗ ਰਿਹਾ। ਤੁਸੀਂ ਸੋਚੋ ਤਾਂ ਸਹੀ, ਉਹਦੇ ਕਿੰਨੀ ਫੈਨ ਫੋਲੋਇੰਗ ਹੈ, ਇੰਨਾ ਤਾਂ ਉਹਨੂੰ ਸੋਸ਼ਲ ਮੀਡੀਆ ਤੋਂ ਪੈਸੇ ਆ ਜਾਂਦੇ ਹੋਣਗੇ ਵੀ ਉਹਨੂੰ 10,000 ਦੀ ਲੋੜ ਹੈ। ਤੁਸੀਂ ਇੱਕ ਵਾਰੀ ਸੋਚ ਕੇ ਦੇਖੋ, ਅਗਰ ਤੁਸੀਂ ਕਿਸੇ ਦੇ ਪੈਸੇ, ਤੁਹਾਨੂੰ ਇੰਨਾ ਬੁਰਾ ਲੱਗ ਰਿਹਾ ਸਰਕਾਰਾਂ ਨੂੰ ਨਾ ਕਿ ਕੋਈ ਪੈਸੇ ਮੰਗਦਾ ਹੈ, ਤੁਸੀਂ ਉਹਨੂੰ ਅੰਦਰ ਕਰ ਦਿੰਦੇ ਹੋ। ਸਰ, ਬਹੁਤ ਸਾਰੇ ਐਸੇ ਕੇਸਿਸ ਹੈ ਜਿੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੋਕ ਡਰ ਦੇ ਮਾਰੇ ਇੱਥੋਂ ਭੱਜ ਰਹੇ ਆ। ਉਹਨਾਂ ਤੇ ਕੇਸ ਕਰੋ ਨਾ, ਅਸੀਂ ਖੁਸ਼ ਹੋਵਾਂਗੇ ਕਿ ਸਾਡੀ ਪੰਜਾਬ ਦੀ ਸਰਕਾਰ ਐਸੀ ਹੈ ਨਾ ਕਿ ਇੱਥੇ ਕੁਝ ਗਲਤ ਨਹੀਂ ਹੋ ਸਕਦਾ, ਅਸੀਂ ਤੁਹਾਡੇ ਤੇ ਪ੍ਰਾਊਡ ਫੀਲ ਕਰਾਂਗੇ। ਬਟ ਤੁਸੀਂ ਉਸ ਇਨਸਾਨ ਨੂੰ ਟਾਰਗੇਟ ਕਰਦੇ ਹੋ ਜਿਹੜਾ ਇਨਸਾਨ ਪੰਜਾਬੀਆਂ ਲਈ ਖੜਦਾ ਹੈ, ਜਿਹੜਾ ਇਨਸਾਨ ਹਰ ਧਰਮ ਲਈ ਖੜ ਰਿਹਾ, ਜਿਹੜੇ ਪੰਜਾਬ 'ਚ ਰਹਿ ਰਿਹਾ ਹੈ, ਉਹਨਾਂ ਦੀ ਸਪੋਰਟ ਕਰ ਰਿਹਾ ਹੈ। ਉਸ ਇਨਸਾਨ ਨੂੰ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਮੇਰਾ ਕੋਈ ਕੰਮ ਵੀ ਮੇਰਾ ਕੋਈ ਹੱਥ ਵਟਾ ਰਿਹਾ ਹੈ, ਹਨਾ, ਕੋਈ ਮੇਰੇ ਵਰਗਾ ਕੰਮ ਕਰ ਰਿਹਾ। ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਪੰਜਾਬ ਦਾ ਹਰ ਨਾਗਰਿਕ ਅਗਰ ਐਵੇਂ ਦਾ ਹੋ ਜਾਏ ਨਾ, ਜੋ ਰਾਈਟਸ ਲਈ ਖੜਨ ਲੱਗ ਜਾਏ, ਮੈਨੂੰ ਲੱਗਦਾ ਇੱਥੋਂ ਕਰਪਸ਼ਨ ਸਭ ਕੁਝ ਇੱਥੋਂ ਭੱਜ ਜਾਏਗਾ ਔਰ ਲੋਕ ਪੰਜਾਬ 'ਚ ਵਾਪਸ ਆਉਣ ਲੱਗ ਜਾਣਗੇ।
ਤੇ ਠੱਗ ਏਜੰਟਾਂ ਨੇ ਤੁਹਾਡਾ ਜਦੋਂ ਵਾਹ ਪਿਆ, ਕਿੰਨੇ ਪੈਸੇ ਠੱਗ ਲਏ ਸੀ?
ਸਾਡੇ 3,10,000 ਚੋਂ ਉਹ ਸਾਨੂੰ ਕਹਿ ਰਹੇ ਸੀ 90,000 ਲੈ ਜਾਓ, ਬਾਕੀ ਫੀਸਾਂ ਸੀਗੀਆਂ, ਅਸੀਂ ਨਹੀਂ ਵਾਪਸ ਕਰ ਸਕਦੇ। ਬਟ ਸਾਡੀ ਜ਼ਮੀਨ ਗਹਿਣੇ ਸੀ ਤੇ ਮੇਰੇ ਹਸਬੈਂਡ ਦੀ ਤਿੰਨ ਸਿਸਟਰਸ ਆ, ਉਹਨਾਂ ਦੀ ਮੈਰਿਜ ਹੋਈ ਸੀ ਤੇ ਬਹੁਤ ਪਰੇਸ਼ਾਨ ਹੋ ਗਏ ਸੀ ਅਸੀਂ। ਮਤਲਬ ਜੇ ਨਾ ਹੁੰਦੇ ਪਰੇਸ਼ਾਨ, ਕਦੇ ਨਾ ਇੱਧਰੋਂ ਬਾਹਰ ਜਾਣ ਦਾ ਸੋਚਦੇ ਤੇ ਨਾ ਹੀ ਇੰਨੀ ਨੌਲੇਜ ਸੀ ਬਾਹਰ ਜਾਣ ਦੀ ਵੀ ਕਿੱਦਾਂ ਫਾਈਲ ਅਪਲਾਈ ਕਰਨੀ ਚਾਹੀਦੀ ਹੈ ਨਾ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਜ਼ਮੀਨ ਗਹਿਣੇ ਆ, ਸਾਡੇ ਮਤਲਬ ਤੁਹਾਡਾ ਜਿਹੜਾ ਬੇਸਿਕ ਅਮਾਉਂਟ ਹੈ, ਤੁਸੀਂ ਫਾਈਲ ਲਗਾਈ, ਚਲੋ ਤੁਸੀਂ ਫਾਈਲ ਹੀ ਗਲਤ ਲਗਾਈ, ਕਿਉਂਕਿ ਜਦੋਂ ਉਹਨਾਂ ਨੇ ਪੇਪਰਸ ਦਿਖਾਏ ਨਾ ਸਾਨੂੰ, ਤੇ ਉਹਨਾਂ ਨੇ ਜਦੋਂ ਸਾਨੂੰ ਬੋਲਿਆ ਸੀ ਕਿ ਇੰਟਰਸਟ ਜਿਹੜਾ ਉਹ ਸਾਡੇ ਤੋਂ ਇੰਟਰਸਟ ਲੈ ਰਹੇ ਸੀ ਤੇ 10 ਲੱਖ ਉਹਨਾਂ ਨੇ ਸ਼ੋਅ ਕਰਨੇ ਸੀ ਆਪਣੀ ਸਾਈਡ ਤੋਂ। ਉਹ 10 ਲੱਖ ਜਿਸ ਦਿਨ ਰਿਫਿਊਜ਼ਲ ਆਈ ਹੈ, ਉਸ ਤੋਂ ਇੱਕ ਦਿਨ ਪਹਿਲਾਂ ਅਕਾਊਂਟ 'ਚ 0 ਰੁਪੀਸ ਸੀ, ਨਿਲ ਅਮਾਉਂਟ। ਰਿਫਿਊਜ਼ਲ ਤਾਂ ਆਣੀ ਸੀ। ਇਸ ਕਰਕੇ ਰਿਫਿਊਜ਼ਲ ਆ ਗਈ। ਜਦੋਂ ਅਸੀਂ ਉਹਨਾਂ ਨੂੰ ਪੇਪਰਸ ਦਿਖਾ ਰਹੇ, ਉਹ ਬੋਲ ਰਹੇ ਕਿ ਤੁਸੀਂ ਹੁਣ ਪੈਸੇ ਲੈਣੇ ਆ ਜਾਂ ਸਾਡੇ ਨਾਲ ਆਰਗੂਮੈਂਟਸ ਕਰਨੀ ਹੈ। ਮਤਲਬ ਉਹ ਕੋਈ ਰਸਤਾ ਨਹੀਂ ਦੇ ਰਹੇ। ਮੈਂ ਏਜੰਟਸ ਤੋਂ ਹੈਰਾਨ ਆ ਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਸੀਂ ਆਪਣਾ ਕੰਮ ਤਾਂ ਅੱਛੇ ਨਾਲ ਕਰੋ ਅਗਰ ਤੁਸੀਂ ਕਰ ਰਹੇ ਹੋ।
ਅਗਰ ਅਸੀਂ ਇਹ ਸ਼ਿਕਾਇਤ ਲੈ ਕੇ ਪੁਲਿਸ ਆਫੀਸਰ ਕੋਲ ਜਾਂਦੇ ਨਾ, ਮੈਂ ਸ਼ੋਰ ਆ ਕਿ ਉਹਨਾਂ ਨੇ ਕੁਝ ਵੀ ਨਹੀਂ ਸੀ ਕਰਨਾ। ਪੁਲਿਸ ਆਫੀਸਰਸ ਕੁਝ ਨਹੀਂ ਕਰ ਰਹੇ। ਇਹ ਕੰਮ ਪੁਲਿਸ ਆਫੀਸਰਸ ਦਾ ਹੈ ਕਿ ਜਦੋਂ ਅਸੀਂ ਉਹਨਾਂ ਕੋਲ ਜਾਂਦੇ ਹਾਂ ਸ਼ਿਕਾਇਤ ਲੈ ਕੇ ਕਿ ਏਜੰਟ ਸਾਡੇ ਨਾਲ ਗਲਤ ਕਰ ਰਿਹਾ, ਤੇ ਉਹ ਕੁਝ ਕਰਨ, ਉਹ ਸਾਡੇ ਲਈ ਖੜਨ।
ਤੁਹਾਨੂੰ ਕਿਉਂ ਲੱਗਿਆ ਕਿ ਪੁਲਿਸ ਨੇ ਇਸ ਮਸਲੇ 'ਚ ਕੁਝ ਨਹੀਂ ਕਰਨਾ, ਸਾਡਾ ਸਾਥ ਨਹੀਂ ਦੇਣਾ?
ਸਰ, ਇਹ ਤਾਂ 3 ਲੱਖ ਨੇ, ਜਿਨ੍ਹਾਂ ਦੇ 10 ਲੱਖ, 20 ਲੱਖ, 25 ਲੱਖ ਫਸਿਆ ਹੋਇਆ ਨਾ, ਉਹ ਵੀ ਚੁੱਪ ਕਰਕੇ ਰੋ ਧੋ ਕੇ ਘਰੇ ਬੈਠੇ ਹੋਏ। ਤੁਸੀਂ ਨਾ ਜਿੰਨੇ ਇਮੀਗ੍ਰੇਸ਼ਨ ਆਫੀਸਰਸ ਆ, ਉਹਨਾਂ ਦੇ ਨੀਚੇ ਕਮੈਂਟਸ ਪੜ੍ਹ ਕੇ ਦੇਖਿਓ। ਜਦੋਂ ਕਮੈਂਟਸ ਆਉਂਦੇ ਆ ਨਾ, ਜੇ ਪੁਲਿਸ ਸੁਣਦੀ ਹੁੰਦੀ, ਸਰਕਾਰ ਸੁਣਦੀ ਹੁੰਦੀ, ਲੋਕ ਕਮੈਂਟਸ ਨਾ ਕਰਦੇ, ਉੱਥੇ ਜਾਂਦੇ। ਏਜੰਟ ਡਰਦੇ ਕਿ ਇੱਕ ਇੰਡੀਵਿਜੁਅਲਿਟੀ ਹੈ, ਅਸੀਂ ਸੁਤੰਤਰ ਭਾਰਤ ਦੇ ਮਤਲਬ ਨਾਗਰਿਕ ਆ ਨਾ, ਅਸੀਂ ਐਸੇ ਦੇਸ਼ 'ਚ ਰਹਿ ਰਹੇ ਹਾਂ ਕਿ ਉਹ ਸਾਡੇ ਰਾਈਟਸ ਤੋਂ ਡਰਦੇ। ਉਹਨਾਂ ਨੂੰ ਸਾਡੇ ਰਾਈਟਸ ਤੋਂ ਕੋਈ ਡਰ ਨਹੀਂ ਹੈ, ਸਾਡੀ ਆਵਾਜ਼ ਤੋਂ ਕੋਈ ਡਰ ਨਹੀਂ ਹੈ, ਕਿਉਂਕਿ ਅਸੀਂ ਹਜੇ ਉਹ ਇੱਕ ਜਾਣਿਆ ਮਾਨਿਆ ਫੇਸ ਨਹੀਂ ਬਣੇ, ਹੈਨਾ? ਜੇ ਸਾਡੇ ਕੋਲ ਉਹ ਪਾਵਰ ਨਹੀਂ ਹੈ, ਇਸ ਕਰਕੇ ਉਹ ਸਾਡੇ ਤੋਂ ਡਰ ਨਹੀਂ ਰਹੇ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਤੱਕ ਤਾਂ ਅਸੀਂ ਕਰ ਲਾਂਗੇ, ਬਟ ਜਿਹੜੇ ਵਿਕ ਨਹੀਂ ਰਹੇ ਨਾ, ਉਹਨਾਂ ਲੋਕਾਂ ਤੋਂ ਡਰਦੇ ਆ ਉਹ।
ਫਿਰ ਤਾਂ ਇਹੋ ਜਿਹੀਆਂ ਗੱਲਾਂ ਤੇ ਮਾਨਸਿਕ ਪਰੇਸ਼ਾਨੀ 'ਚ ਕਾਫੀ ਲੰਘਣਾ ਪਿਆ ਹੋਊਗਾ ਤੁਹਾਨੂੰ ਉਹਨਾਂ ਦਿਨਾਂ ਵਿੱਚ, ਕਿ ਜ਼ਮੀਨ ਬੰਦੇ ਦੀ ਉਹ ਹੁੰਦੀ ਹੈ, ਮਾਂ ਕਿਹਾ ਜਾਂਦਾ ਆਪਣੇ ਪਿੰਡਾਂ 'ਚ, ਤਾਂ ਗਹਿਣੇ ਧਰ ਕੇ ਬੰਦਾ ਪੈਸੇ ਦਿੰਦਾ, ਉਹ ਵੀ ਫਸੇ ਜੇ ਹੋਣ, ਤਾਂ ਮਾਨਸਿਕ ਤਣਾਅ ਕਿੰਨਾ ਹੋਊਗਾ?
ਆਫ ਕੋਰਸ, ਤੁਸੀਂ ਇਹ ਦੇਖੋ ਕਿ ਮੈਂ ਆਪਣੇ ਫਾਦਰ ਇਨ ਲਾਅ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਇਹ ਪੈਸੇ ਵੇਸਟ ਨਹੀਂ ਹੋਣ ਦਊਂਗੀ। ਅਸੀਂ ਡਰ ਦੇ ਮਾਰੇ ਉਹਨਾਂ ਨੂੰ ਇਹ ਗੱਲ ਨਹੀਂ ਕਹਿ ਪਾ ਰਹੇ ਸੀਗੇ ਕਿ ਸਾਡੇ ਪੈਸੇ ਫਸ ਗਏ ਔਰ ਰਿਫਿਊਜ਼ਲ ਆ ਗਈ। ਅਸੀਂ ਉਹਨਾਂ ਨੂੰ ਇਹ ਤੱਕ ਨਹੀਂ ਬੋਲ ਪਾ ਰਹੇ ਸੀ ਔਰ ਉੱਥੇ ਗੇੜੇ ਕੱਢ ਰਹੇ ਸੀ, ਹਰ ਰੋਜ਼ ਗੇੜੇ ਕੱਢ ਰਹੇ ਸੀ। ਪਰ ਉਹ ਸਾਨੂੰ 5-6 ਘੰਟੇ ਬਿਠਾ ਕੇ, ਸਰ ਹੁਣ ਆਉਂਦੇ ਆ, ਸਰ ਹੁਣ ਆਉਂਦੇ ਆ। ਉਸ ਤੋਂ ਬਾਅਦ ਉਹਨਾਂ ਨੇ ਕੀ ਕਹਿਣਾ ਵੀ 90,000 ਮਿਲ ਸਕਦਾ, ਜੇ ਇੰਨੇ ਲੈਣੇ ਆ ਲੈ ਲਓ, ਨਹੀਂ ਤਾਂ ਅਸੀਂ ਤੁਹਾਨੂੰ ਨਹੀਂ ਦੇ ਸਕਦੇ।
ਉਹ ਕਿਹੜਾ ਦਿਨ ਸੀ ਜਦੋਂ ਤੁਹਾਨੂੰ ਲੱਗਿਆ ਕਿ ਹੁਣ ਸਾਨੂੰ ਕੋਈ ਨਾ ਕੋਈ ਇਹੋ ਜਿਹੀ ਸਹਾਰੇ ਦੀ ਲੋੜ ਹੈ ਜਿਹੜਾ ਇਹ ਪੈਸੇ ਮੁੜਵਾਉਣ 'ਚ ਸਾਡੀ ਮਦਦ ਕਰੇ, ਤੇ ਕਦੋਂ ਤੁਸੀਂ ਭਾਨਾ ਸਿੱਧੂ ਦਾ ਦਰਵਾਜ਼ਾ ਖੜਕਾਇਆ?
ਬੇਸਿਕਲੀ ਮੈਂ ਉਹਨਾਂ ਨੂੰ ਨਹੀਂ ਸੀ ਜਾਣਦੀ। ਮੇਰੇ ਹਸਬੈਂਡ ਇਨਫਲੂਐਂਸ ਸੀ, ਉਹਨਾਂ ਨੂੰ ਬਹੁਤ ਟਾਈਮ ਤੋਂ ਫੋਲੋ ਕਰਦੇ ਸੀਗੇ। ਉਹਨਾਂ ਨੇ ਕਿਹਾ ਵੀ ਇੱਕ ਜਗ੍ਹਾ ਹੈ ਜਿੱਥੋਂ ਪੈਸੇ ਮਿਲ ਸਕਦੇ ਆ, ਇਸ ਤੋਂ ਇਲਾਵਾ ਮੈਨੂੰ ਉਮੀਦ ਨਹੀਂ ਹੈ। ਤੇ ਜੋ ਪੰਜਾਬ ਦਾ ਹਾਲ ਹੈ ਨਾ, ਮੈਂ ਤੁਹਾਨੂੰ ਦੱਸਾਂ ਕਿ ਕੋਈ ਆਪਣੇ ਮਤਲਬ ਤੋਂ ਬਿਨਾਂ ਕਿਸੇ ਦੇ ਨਾਲ ਨਹੀਂ ਖੜਦਾ। ਇਸ ਕਰਕੇ ਮੇਰੇ ਅੰਦਰ ਵੀ ਸੀਗਾ ਵੀ ਪਤਾ ਨਹੀਂ ਹੋਊਗਾ ਕੁਛ ਕਿ ਨਹੀਂ ਹੋਊਗਾ। ਮੈਂ ਗਈ ਸੀ ਇੱਕ ਬਿਨਾਂ ਕਿਸੇ, ਮਤਲਬ ਕੋਈ ਮੈਨੂੰ ਉਮੀਦ ਨਹੀਂ ਸੀ ਕਿ ਕੁਛ ਹੋ ਸਕਦਾ ਹੈ, ਬਟ ਡਰ ਸੀਗਾ ਵੀ ਪੈਸੇ ਹੀ ਨਾ ਚਲੇ ਜਾਣ, ਕੀ ਹੋਊਗਾ, ਕੁਛ ਨਹੀਂ ਜਾਣਦੀ ਸੀ ਮੈਂ। ਬਟ ਜਦੋਂ ਮੈਂ ਗਈ ਉੱਥੇ, ਮੈਂ ਸ਼ੌਕਡ ਆ, ਮਤਲਬ ਰਿਐਲਿਟੀ ਸ਼ੌਕਡ ਆ। ਮੈਂ ਉੱਥੇ ਗਈ, ਉਹ ਬਹੁਤ ਬਿਜ਼ੀ ਸੀ, ਉੱਥੇ ਇੰਨਾ ਕਰਾਊਡ ਹੁੰਦਾ ਹੈ ਨਾ ਕੋਟ ਦੁੰਨੇ। ਮੈਂ ਪਹਿਲੀ ਵਾਰ ਉਹ ਪਿੰਡ ਦੇਖਿਆ, ਉੱਥੇ ਗੱਡੀਆਂ, ਇੰਨੀਆਂ ਗੱਡੀਆਂ ਸੀ, ਇੰਨੇ ਲੋਕ ਸੀ ਨਾ ਉੱਥੇ ਜਿਹੜੀ ਆਪਣੀ ਉਮੀਦਾਂ ਲੈ ਕੇ ਆਏ ਸੀ। ਉਹ ਇਨਸਾਨ ਜਦੋਂ ਹੀ ਉੱਧਰ ਆਇਆ, ਉਹਨਾਂ ਨੇ ਦੇਖਿਆ ਮਤਲਬ ਮੈਨੂੰ ਕਿ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਕੁੜੀਏ ਤੂੰ ਇੱਥੇ ਆ, ਹੈਨਾ? ਔਰ ਉਹਨਾਂ ਨੇ ਕਿਹਾ ਵੀ ਇਹ ਭੈਣ ਨੂੰ ਰਿਲੀਜ਼ ਕਰੋ ਇੱਥੋਂ, ਤੇਰਾ ਕੀ ਕੰਮ ਆ? ਮੈਂ ਉਹਨਾਂ ਨੂੰ ਆਪਣਾ ਕੰਮ ਦੱਸਿਆ। ਉਹਨਾਂ ਨੇ ਆਪਣੇ ਬ੍ਰਦਰ ਅਮਨ ਵੀਰੇ ਨੂੰ ਕਿਹਾ ਵੀ ਉਹਨਾਂ ਨੂੰ ਕਾਲ ਕਰ ਤੇ ਉਹਨਾਂ ਨੂੰ ਕਹਿ ਕਿ ਇਹਨਾਂ ਦੇ ਪੈਸੇ ਅੱਜ ਦੇ ਅੱਜ ਮੋੜ ਦੇ।
ਠੀਕ ਹੈ, ਤੇ ਉਹਨਾਂ ਨੇ ਸਪੀਕਰ ਤੇ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕੇਸ ਹੈ ਤੁਹਾਡੇ ਕੋਲ? ਉਹਨਾਂ ਨੇ ਕਿਹਾ ਹਾਂਜੀ। ਕਹਿੰਦੇ ਪੈਸੇ ਵਾਪਸ ਕਰ ਦਿਓ ਇਹਨਾਂ ਦੇ। ਉਹਨਾਂ ਨੂੰ ਪਤਾ ਸੀ ਨਾ ਵੀ ਉਹ ਗਲਤ ਕਰ ਰਹੇ, ਤਾਂ ਹੀ ਉਹ ਡਰ ਗਏ ਨਾ। ਇਹ ਪੁਲਿਸ ਹੁੰਦੀ, ਇਹਨਾਂ ਨੇ ਨਹੀਂ ਡਰਨਾ ਸੀ, ਕਿਉਂਕਿ ਉਹਨਾਂ ਨਾਲ ਉਹ ਕਰ ਲੈਂਦੇ ਸਹਿਮਤੀ। ਇਹ ਉਹ ਇਨਸਾਨ ਹੈ ਜੋ ਵਿਕ ਨਹੀਂ ਸੀ ਰਿਹਾ।
ਪਰ ਅੱਜ ਗੱਲਾਂ ਤਾਂ ਇਹ ਹੋ ਰਹੀਆਂ ਸ਼ੱਕ ਦੀ ਨਜ਼ਰ ਨਾਲ, ਜਦੋਂ ਦਾ ਪਰਚਾ ਹੋਇਆ ਕਿ 10,000 ਰੁਪਈਆ ਐਕਸਟੋਰਸ਼ਨ ਮਨੀ ਮੰਗੀ ਗਈ ਹੈ। ਐਦਾਂ ਕਹਿੰਦੇ ਪਤਾ ਨਹੀਂ ਹੋਰ ਕਿੱਥੇ ਕਿੱਥੇ ਕਿੰਨਿਆਂ ਤੋਂ ਪੈਸੇ ਮੁੜਵਾ ਕੇ ਕਿੰਨੇ ਪੈਸੇ ਭਾਨਾ ਸਿੱਧੂ ਨੇ ਜੇਬ 'ਚ ਪਾਏ ਹੋਣਗੇ। ਇਹ ਸਰਕਾਰ ਵਾਲੇ ਪਾਸਿਓਂ ਗੱਲਾਂ ਆ ਰਹੀਆਂ।
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੂੰਗੀ ਕਿ ਇਹ ਕੰਮ ਤੁਹਾਡਾ ਹੈ ਬੇਸਿਕਲੀ, ਇਹ ਸਰਕਾਰ ਦਾ ਕੰਮ ਹੈ। ਇਹ ਨਾ ਮੇਰਾ ਕੰਮ ਹੈ, ਨਾ ਭਾਨਾ ਸਿੱਧੂ ਵੀਰੇ ਦਾ ਕੰਮ ਹੈ, ਹੈਨਾ? ਬਟ ਅਗਰ ਇਹ ਸਰਕਾਰ ਕਰਦੇ ਨਾ, ਤੇ ਭਾਨੇ ਸਿੱਧੂ ਵੀਰੇ ਨੂੰ ਖੜਨ ਦੀ ਲੋੜ ਹੀ ਨਹੀਂ ਹੈ। ਬਟ ਉਹ ਖੜ ਰਿਹਾ। ਜੇ ਉਹਨਾਂ ਨੂੰ 10,000 ਚਾਹੀਦੇ ਹੁੰਦੇ, ਉਹ ਹੋਰ ਕੋਈ ਕੰਮ ਕਰਦੇ। ਤੁਹਾਨੂੰ ਪਤਾ ਹੀ ਹੋਗਾ ਉਹਨਾਂ ਦੇ ਕਿੰਨੇ ਫੋਲੋਅਰਸ ਹੈ, ਕਿੰਨੀ ਫੈਨ ਫੋਲੋਇੰਗ ਹੈ। ਤੁਹਾਨੂੰ ਲੱਗਦਾ ਵੀ ਉਹ 10,000, 10,000 ਅੱਜ ਦੇ ਟਾਈਮ 'ਚ ਇੱਕ ਬਹੁਤ ਮਾਮੂਲੀ ਜਿਹਾ ਅਮਾਉਂਟ ਹੈ ਨਾ? ਜੇ ਉਹ ਮਤਲਬ ਪਹਿਲੀ ਗੱਲ ਤਾਂ ਮੈਂ ਉਹ ਇਨਸਾਨ ਤੇ ਯਕੀਨ ਨਹੀਂ ਕਰ ਸਕਦੀ ਜੋ ਕੇਸ ਕਰ ਰਿਹਾ ਹੈ ਨਾ, ਕਿ ਅਗਰ ਉਹ ਕੇਸ ਕਰ ਰਿਹਾ, ਉਹ ਕੋਈ ਅੱਛਾ ਅਮਾਉਂਟ ਕੇਸ ਕਰਦਾ, ਕੋਈ ਵੱਡਾ ਅਮਾਉਂਟ ਕੇਸ ਕਰਦਾ ਤਾਂ ਸਮਝ ਵੀ ਆਉਂਦਾ, ਬਟ ਉਹ 10,000 ਕਰ ਰਿਹਾ। ਅੱਛਾ ਠੀਕ ਹੈ, ਮੈਂ ਮੰਨ ਵੀ ਲਿਆ, ਚਲੋ ਉਹਨਾਂ ਨੇ ਕੇਸ ਫਾਈਲ ਕਰ ਦਿੱਤੀ, ਬਟ ਇੰਨੇ ਲੋਕ ਜਿਹੜੇ ਫਾਈਲ ਕਰ ਰਹੇ ਆ ਕਿ ਮੇਰਾ 1 ਲੱਖ ਫਸ ਗਿਆ, ਮੇਰੇ ਏਜੰਟਸ ਨੇ ਮਾਰ ਲਏ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਅਗਰ ਉਹ ਭਾਨਾ ਸਿੱਧੂ ਵੀਰੇ ਤੇ ਕੇਸ ਪੈ ਗਿਆ 10,000, ਤਾਂ ਮਿੰਟ 'ਚ ਕਾਰਵਾਈ ਹੋ ਗਈ, ਉਹਨਾਂ ਨੂੰ ਇੱਥੋਂ ਲੈ ਗਏ, ਉਹਨਾਂ ਨੂੰ ਸਟ੍ਰਿਕਟ ਸਜ਼ਾ ਮਿਲ ਰਹੀ ਹੈ, ਹੈਨਾ? ਬਟ ਜਿਹੜੇ ਲੋਕਾਂ ਦੇ ਪੈਸੇ ਫਸੇ ਆ, ਸਬੂਤ ਲੈ ਕੇ ਗੇੜੇ ਕੱਢ ਰਹੇ ਆ ਉਹ ਪੁਲਿਸ ਦੇ, ਹੈਨਾ, ਥਾਣੇ ਦੇ ਰੋਜ਼ ਗੇੜੇ ਕੱਢ ਰਹੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮਤਲਬ ਉਹ ਇਨਸਾਨ ਗਲਤ ਹੈ ਜਿਹੜੇ ਲੋਕਾਂ ਲਈ ਖੜ ਰਹੇ ਹੈ ਨਾ, ਬਟ ਜਿਹੜੇ ਲੋਕਾਂ ਦੇ ਖਿਲਾਫ ਲੜ ਰਹੇ ਆ, ਜਿਹੜੇ ਪੰਜਾਬ ਨੂੰ ਇੰਨਾ ਪੋਲਿਊਟ ਕਰ ਰਹੇ ਆ ਕਿ ਲੋਕ ਪੰਜਾਬ ਤੋਂ ਬਾਹਰ ਜਾਣਾ ਚਾਹ ਰਹੇ ਆ। ਅੱਜ ਦੇ ਟਾਈਮ 'ਚ ਮੈਂ ਇੱਕ ਕੁੜੀ ਆ ਨਾ, ਮੈਂ ਆਪਣੀ ਇੰਡੀਵਿਜੁਅਲਿਟੀ ਨਹੀਂ ਦਿਖਾ ਸਕਦੀ। ਮੈਂ ਡੈਮੋਕ੍ਰੈਟਿਕ ਕੰਟਰੀ 'ਚ ਰਹਿ ਕੇ ਮੈਂ ਡੈਮੋਕ੍ਰੇਸੀ ਯੂਜ਼ ਨਹੀਂ ਕਰ ਸਕਦੀ। ਮੇਰੇ ਕੋਲ ਲਿਬਰਟੀ ਨਹੀਂ ਹੈ, ਹੱਕ ਨਹੀਂ ਹੈ ਕਿ ਮੈਂ ਸੱਚ ਬੋਲ ਸਕਾਂ। ਜੇ ਮੈਂ ਸੱਚ ਬੋਲਾਂਗੀ, ਮੈਨੂੰ ਡਰਨਾ ਪਏਗਾ। ਜੇ ਮੈਂ ਝੂਠ ਬੋਲ ਰਹੀ ਹਾਂ ਤਾਂ ਮੈਂ ਆਰਾਮ ਨਾਲ ਜੀ ਸਕਦੀ ਹਾਂ। ਇਹ ਪੰਜਾਬ ਦਾ ਹਾਲ ਹੋਇਆ ਪਿਆ। ਉਹਨਾਂ ਨੂੰ ਖੜਨ ਦੀ ਕੀ ਲੋੜ ਹੈ? ਕੁਝ ਤਾਂ ਐਸਾ ਸਰਕਾਰ ਜਾਂ ਕੁਝ ਤਾਂ ਐਸਾ ਹੋ ਰਿਹਾ ਨਾ ਕਿ ਸਾਨੂੰ ਖੜਨਾ ਪੈ ਰਿਹਾ ਹੈ, ਆਮ ਆਦਮੀ ਨੂੰ।